ਲਓ ਜੀ ਬਾਈ ਜੀ, ਆਪਾਂ ਬੈਠਾਂਗੇ ਇਸ ਸਮੇਂ ਰਿਸ਼ੀਕੇਸ਼ ਦੇ ਵਿੱਚ ਨਾ। ਬਹੁਤ ਵੀਰਾਂ ਦੇ ਸਵਾਲ ਹੁੰਦੇ ਨੇ ਵੀ ਰਾਸਤਾ ਕਿਵੇਂ ਹੈਗਾ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਦਾ ਨਾ, ਕਿਉਂਕਿ ਬਹੁਤ ਸਾਰੀਆਂ ਬਾਈ ਜੀ ਵੀਰਾਂ ਨੇ ਕਿਹਾ ਵੀ ਰਾਸਤੇ ਖਰਾਬ ਨੇ, ਰਾਸਤੇ ਬਲੌਕ ਨੇ, ਯਾਤਰਾ ਬੰਦ ਹੋ ਗਈ ਹੈ। ਜਾਂ ਬਾਈ ਜੀ ਕੁਛ ਵੀ ਨਹੀਂ ਹੈਗਾ। ਤੁਹਾਨੂੰ ਇੱਕ ਵੀਡੀਓ ਦਿਖਾਉਣਾਗੇ, ਇੱਕ ਵੀਰ ਨਾਲ ਗੱਲਬਾਤ ਕਰੇਗੇ। ਉਹ ਵੀਰ ਅੱਜ ਹੀ ਯਾਤਰਾ ਬਾਈ ਜੀ ਖਤਮ ਕਰਕੇ ਆਏ ਨੇ ਤੇ ਆਪਦੇ ਘਰ ਨੂੰ ਚੱਲੇ ਨੇ, ਠੀਕ ਆ। ਬਾਕੀ ਬਾਈ ਜੀ ਵੀਰੇ ਨਾਲ ਗੱਲਬਾਤ ਕਰਦਾ, ਤੁਸੀਂ ਵੇਖਿਓ ਵੀ ਰਾਸਤਾ ਕੋਈ ਵੀ ਬਲੌਕ ਨਹੀਂ ਹੈਗਾ, ਸਭ ਸਾਫ਼ ਰਾਸਤੇ ਨੇ। ਵੀਰਾਂ ਤੋਂ ਪੁੱਛਦੇ ਆ ਵੀ ਕਿਵੇਂ ਆ, ਕੀ ਗੱਲਬਾਤ ਆ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਆਪਾਂ ਨਾ ਇਸ ਟਾਈਮ ਖੜੇ ਆਂਗੇ ਉੱਤਰਾਖੰਡ ਦੇ ਵਿੱਚ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ, ਜਿਹੜਾ ਰਿਸ਼ੀਕੇਸ਼ ਦੇ ਵਿੱਚ ਹੈਗਾ। ਤੇ ਇਹ ਭਰਾ ਆਪਾਂ ਨੂੰ ਮਿਲੇ ਨੇ ਬਾਈ, ਲੁਧਿਆਣੇ ਤੋਂ ਨੇਗੇ ਤੇ ਇਹ ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ ਵਾਪਸੀ ਕਰ ਰਹੇ ਨੇ। ਤੇ ਆਪਾਂ ਇਹ ਵੀਡੀਓ ਬਣਾਉਣ ਦਾ ਮਕਸਦ ਇੱਕ ਇਹੀ ਸੀਗਾ, ਕਿਉਂਕਿ ਕਾਫੀ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਨੇ ਕਿ ਉੱਪਰ ਜਿਹੜਾ ਹੇਮਕੁੰਟ ਸਾਹਿਬ ਮੌਸਮ ਕਾਫੀ ਜ਼ਿਆਦਾ ਖਰਾਬ ਹੋ ਗਿਆ ਤੇ ਸੰਗਤਾਂ ਨੂੰ ਰੋਕਿਆ ਜਾ ਰਿਹਾ ਕਿ ਨਾ ਆਓ ਦਰਸ਼ਨਾਂ ਵਾਸਤੇ। ਤੇ ਵੀਰਾਂ ਨੂੰ ਪੁੱਛਿਆ, ਵੀਰ ਕਹਿੰਦੇ ਕਿ ਬਹੁਤ ਵਧੀਆ ਰਸਤਾ ਹੈਗਾ, ਕੋਈ ਦਿੱਕਤ ਨਹੀਂ ਹੈਗੀ। ਸਹੀ ਗੱਲ ਹੈ ਵੀਰ ਜੀ?
ਹਾਂਜੀ ਵੀਰੇ, ਕੋਈ ਦਿੱਕਤ ਨਹੀਂ ਹੈਗੀ ਵੀਰੇ। ਕੋਈ ਬਰਫ਼ ਬੁਰਫ ਦਾ ਕੋਈ ਰਾਹ ਬਲੌਕ ਦਾ ਮਿਲਿਆ ਨਹੀਂ ਸਾਨੂੰ ਵੀਰੇ। ਬਹੁਤ ਵਧੀਆ ਦਰਸ਼ਨ ਕੀਤੇ ਅਸੀਂ ਉੱਪਰ ਜਾ ਕੇ।
ਸਹੀ ਹੈ, ਆਕਸੀਜਨ ਦੀ ਕੋਈ ਪ੍ਰੋਬਲਮ ਨਹੀਂ ਹੋਈ?
ਹਾਂਜੀ ਹਾਂਜੀ। ਆਕਸੀਜਨ ਵੀ ਨਹੀਂ ਵੀਰੇ, ਜਿਹਨੂੰ ਮਾੜੀ ਮੋਟੀ ਸਾਹ ਦੀ ਪ੍ਰੋਬਲਮ ਹੈਗੀ ਆ, ਉਹ ਆਪਣਾ ਪਹਿਲਾਂ ਹੀ ਹੱਲ ਕਰਕੇ ਜਾਂਦਾ, ਜਿਵੇਂ ਕੋਈ ਇਨਹੇਲਰ ਵਗੈਰਾ ਲੈ ਕੇ ਜਾਂਦੇ ਆ ਹਨਾ ਨਾਲ।
ਜਿਹਨੂੰ ਪਹਿਲਾਂ ਹੀ ਦਿੱਕਤ ਆ, ਮਤਲਬ ਉਹਨੂੰ ਆਉਂਦੀ ਆ ਥੋੜੀ ਮੋਟੀ ਪ੍ਰੋਬਲਮ, ਅਦਰਵਾਈਜ਼ ਨਾਰਮਲ ਹੀ ਆ ਸਾਰਾ ਕੁਛ।
ਠੀਕ ਹੈ,
ਆਮ ਬੰਦਾ ਤਾਂ ਵਧੀਆ ਦਰਸ਼ਨ ਕਰਕੇ ਆਉਂਦਾ ਵੀਰੇ।
ਠੀਕ ਹੈ। ਤੇ ਬਾਈ ਜੀ, ਪਹਿਲੀ ਯਾਤਰਾ ਕਿ ਇਸ ਤੋਂ ਪਹਿਲਾਂ ਵੀ ਤੁਸੀਂ ਆਏ ਹੋ?
ਅਸੀਂ ਪਹਿਲੀ ਵਾਰੀ ਆਏ ਸੀਗੇ।
ਇਹ ਸਾਡੀ ਪਹਿਲੀ ਯਾਤਰਾ ਹੈ।
ਠੀਕ ਹੈ। ਕੀ ਨਾਮ ਵੀਰ ਦਾ?
ਮੇਰਾ ਨਾਮ
ਜਗਵਿੰਦਰ ਸਿੰਘ। ਕਿੱਥੋਂ? ਲੁਧਿਆਣੇ ਤੋਂ ਬਾਈ ਜੀ? ਬਾਈ ਜੀ, ਆਪਣਾ ਕੀ ਨਾਮ ਹੈਗਾ?
ਮੇਰਾ ਨਾਮ ਗੁਰਦੀਪ ਸਿੰਘ।
ਗੁਰਦੀਪ ਸਿੰਘ ਬਾਈ, ਲੁਧਿਆਣੇ ਤੋਂ ਹੀ।
ਹਾਂਜੀ, ਲੁਧਿਆਣਾ।
ਦੋਸਤੀ ਹੋ?
ਹਾਂਜੀ, ਦੋਸਤ ਹੀ ਆ ਜੀ।
ਹਾਂਜੀ ਵੀਰੇ।
ਕਿੰਨੀ ਜਣੇ ਆਏ ਸੀ ਤੁਸੀਂ?
ਅਸੀਂ ਤਿੰਨ ਜਣੇ ਆਏ ਸੀ।
ਬਾਈ ਬੱਸ ਕੇ ਜਾਂ ਪਰਸਨਲ ਵਹੀਕਲ ਹੈ?
ਅਸੀਂ ਵੀਰੇ ਟ੍ਰੇਨ ਤੋਂ ਆਏ ਸੀ।
ਟ੍ਰੇਨ ਆਏ ਸੀ।
ਬਾਈ ਟ੍ਰੇਨ ਰਿਸ਼ੀਕੇਸ਼ ਤੱਕ।
ਹਾਂ।
ਲਓ ਜੀ, ਜਿਹੜੇ ਭਰਾ ਆਉਣਾ ਚਾਹੁੰਦੇ ਨੇਗੇ ਬਾਈ, ਬਸ ਹੁਣ ਆ ਜਾਓ, ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ, ਹਾਜ਼ਰੀ ਲਵਾ ਜਾਓ ਦਸਮ ਪਿਤਾ ਦੇ ਚਰਨਾਂ ਦੇ ਵਿੱਚ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਓਕੇ ਬ੍ਰਦਰ।
ਕਿਹੜੇ ਚੈਨਲ ਤੇ ਪਾਉਣੀ ਆ?
ਐਲਟੀ ਲਾਣਾ ਧੂਰੀ ਤੇ ਹਰਦੇਵ ਪਿੰਡ ਸਿੰਘ।
ਐਲਟੀ ਲਾਣਾ ਬਾਈ।